ਸਿੱਖ ਇਤਿਹਾਸ ਨਾਲ ਜੁੜਿਆ ਫਰੀਦਕੋਟ ਦਾ ਪਿੰਡ ਢਿੱਲਵਾਂ ਕਲਾਂ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਦਾ 12ਵਾਂ ਮਾਰਗ ਸਥਾਨ ਗੁਰਦੁਆਰਾ ਗੋਦਾਵਰੀਸਰ ਸੁਸ਼ੋਭਿਤ ਹੈ, ਜਿੱਥੇ ਗੁਰੂ ਸਾਹਿਬ ਜੀ ਕੋਟਕਪੂਰਾ ਤੋਂ ਬਾਅਦ ਆਏ ਸੀ। ਇੱਥੇ ਦਰਖਤਾਂ ਦੀ ਝਿੜੀ ਤੇ ਪਾਣੀ ਦਾ ਉੱਚਾ ਟੋਭਾ ਬਣਿਆ ਹੋਇਆ ਸੀ। ਆਪ ਜੀ ਨੇ ਬੇਰੀ ਦੇ ਦਰਖਤ ਹੇਠ ਘੋੜਾ ਬੰਨ੍ਹਿਆ ਤੇ ਸਿੰਘਾਂ ਨੂੰ ਜਲ ਛਕਾਉਣ ਲਈ ਕਿਹਾ, ਤਾਂ ਸਿੰਘਾਂ ਨੇ ਦੱਸਿਆ ਕਿ ਇੱਥੋਂ ਦਾ ਪਾਣੀ ਬਹੁਤ ਗੰਧਲਾ ਹੈ। ਤਾਂ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਕਿ ਕਿਸੇ ਸਮੇਂ ਇੱਥੋਂ ਦਾ ਪਾਣੀ ਗੋਦਾਵਰੀ ਤੋਂ ਵੀ ਵਧੇਰੇ ਪਵਿੱਤਰ ਹੋਊਗਾ। ਇਸ ਸਥਾਨ ਉੱਪਰ ਹਰੇਕ ਐਤਵਾਰ ਤੇ ਸੰਗਰਾਂਦ ਨੂੰ ਵੱਡਾ ਇਕੱਠ ਹੁੰਦਾ ਹੈ। ਲਓ ਜੀ, ਸੀਬਰਡ ਦੀ ਵਾਲ ਪੇਂਟਿੰਗ ਮੈਨੂੰ ਹਰੇਕ ਪਿੰਡ ਸ਼ਹਿਰ ਦੇ ਵਿੱਚ ਮਿਲ ਹੀ ਜਾਂਦੀ ਹੈ, ਜਿਹਨੂੰ ਦੇਖ ਕੇ ਮੈਂ ਦੂਰੋਂ ਵਾਟਰ ਵਰਕਸ ਨੂੰ ਵੇਖਿਆ ਤੇ ਆ ਪਹੁੰਚੀ ਹਾਂ ਡੇਰਾ ਬਾਬਾ ਭਗਵਾਨ ਦਾਸ ਜੀ ਦਾ ਸਥਾਨ ਵੇਖਣ, ਜਿਹਨੂੰ ਨਿਹਾਰ ਕੇ ਮੈਂ ਅੱਗੇ ਪਿੰਡ ਦਾ ਦ੍ਰਿਸ਼ ਵੇਖਿਆ ਤੇ ਇੱਕ ਧਰਮਸ਼ਾਲਾ ਬਣੀ ਹੋਈ ਹੈ, ਜਿਹਦੇ ਅੰਦਰ ਹੀ ਆਂਗਣਵਾੜੀ ਸੈਂਟਰ ਵੀ ਬਣਿਆ ਹੋਇਆ। ਪਿੰਡ ਦਾ ਪਹਿਲਾ ਖੂਹ ਵੇਖਿਆ ਤੇ ਸੋਹਣੇ ਘਰਾਂ ਦੇ ਦਰਵਾਜ਼ੇ 'ਚ ਹੁੰਦੀ ਗਿੱਲਾਂ ਵਾਲੀ ਧਰਮਸ਼ਾਲਾ ਬਣੀ ਹੋਈ ਹੈ, ਜੋ ਕਿ ਅੰਦਰੋਂ ਕਾਫੀ ਪੁਰਾਣੀ ਤੇ ਸੋਹਣੀ ਬਣੀ ਹੋਈ ਹੈ। ਆਹ ਦੋ ਸ਼ਰਾਰਤੀ ਭੈਣ ਭਰਾ ਮੈਨੂੰ ਇੱਥੇ ਮਿਲੇ ਨੇ। ਇੱਕ ਹੋਰ ਵੱਡਾ ਤੇ ਪੁਰਾਣਾ ਖੂਹ ਵੇਖੋ, ਜੋ ਕਿ ਬਹੁਤ ਡੂੰਘਾ ਹੈ। ਇੱਥੇ ਡਾਕਘਰ ਬਣਿਆ ਹੋਇਆ, ਇਹ ਚਿੱਠੀਆਂ ਦਾ ਦੌਰ ਵੀ ਵੱਖਰਾ ਹੀ ਸੀ। ਤੇ ਆਹ ਵੇਖੋ, ਚਮਕਦਾ ਨਾ ਸੀਬੜ ਦੂਰੋਂ ਹੀ। ਫਿਰ ਪਿੰਡ ਦੇ ਬਾਹਰ ਹੀ ਛੱਪੜ ਬਣੇ ਹੋਏ ਨੇ। ਪੰਜਾਬ ਐਂਡ ਸਿੰਧ ਬੈਂਕ ਤੇ SBI bank ਦੋਨੇ ਇਕੱਠੇ ਬਣੇ ਹੋਏ ਨੇ। ਫਿਰ ਮਿੱਟੀ ਦੇ ਕਾਰੀਗਰਾਂ ਨੂੰ ਵੇਂਹਦੀ ਮੈਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲੋਂ ਗੁਜ਼ਰਦੇ ਇੱਕ ਹੋਰ ਬਹੁਤ ਪੁਰਾਣਾ ਖੂਹ ਵੇਖ ਪਾ ਰਹੀ ਹਾਂ। ਢਿੱਲਵਾਂ ਕਲਾਂ 'ਚ ਪਾਤਸ਼ਾਹੀ ਪਹਿਲੀ ਤੇ 10ਵੀਂ ਪਾਤਸ਼ਾਹੀ ਜੀ ਦੇ ਆਗਮਨ ਦੇ ਪ੍ਰਮਾਣ ਨੇ ਗੁਰਦੁਆਰਾ ਬਸਤਰ ਸਾਹਿਬ ਜੀ ਦੇ ਵਿੱਚ, ਜਿੱਥੇ ਦੋਹਾਂ ਜੋਤਾਂ ਦੇ ਬਸਤਰ ਅੱਜ ਵੀ ਸੰਭਾਲੇ ਪਏ ਨੇ। ਮੈਂ ਭਰਦੀ ਹਾਂ ਜੀ ਰਵਾਨਗੀ, ਪਰ ਤੁਸੀਂ ਬਠਿੰਡਾ ਟਾਈਮਜ਼ ਅਫੀਸ਼ੀਅਲ ਨੂੰ ਫੋਲੋ ਕਰਕੇ ਵਾਪਸ ਆਉਣਾ ਨਾ ਭੁੱਲਣਾ।